ਇੱਕ ਕਾਂਡ ਹੋ ਗਿਆ ਸੀ ਜੀ ਹੁਣ, ਤੇ ਉਸ ਕਰਕੇ ਨਾ ਜਿਹੜਾ ਕੈਮਰਾ GoPro ਵੀ ਮੈਂ ਜੇਬ 'ਚ ਪਾ ਕੇ ਲਿਆ ਬੈਗ 'ਚ, ਜਿੱਥੇ ਆਪਾਂ ਆਹ ਦੇਖੋ ਪਤੰਦਰਾਂ ਨੇ ਰੂੜੀਆਂ ਤੇ ਵੀ ਕੰਮ ਚਲਾ ਲਿਆ। ਉਹ ਸਾਹਮਣੇ ਘੋੜਿਆਂ ਦਾ ਲਾ ਲਓ ਤੁਸੀਂ ਕਰਕੇ ਆਪਾਂ ਅੱਜੇ ਲਾ ਲਓ ਤੁਸੀਂ ਸਵੇਰੇ ਜਿਹੜਾ ਫਲਾਈਟ ਆ ਉਹ ਚੜ੍ਹ ਕੇ ਰਾਜਸਥਾਨ ਤੋਂ ਲੇਹ ਲੱਦਾਖ ਆ ਗਏ। ਇਹ ਆ ਕੇ ਖੜੇ ਜੀ ਆਪਾਂ, ਕਿਸਾਨ ਆਪਣੇ ਨਾਲ, ਤੇ ਇਹ ਜੌਂ ਦੀ ਖੇਤੀ ਹੋ ਰਹੀ ਹੈ। ਜਿੱਦਾਂ ਲਾ ਲਓ ਤੁਸੀਂ ਆਪਣੇ ਕਣਕ ਹੈ, ਸੇਮ ਇਸ ਪ੍ਰੋਸੈਸ ਹੋਈ ਹੈ। ਕਹਿੰਦੇ ਵੀ ਹੋਲੀ ਨੂੰ ਹੈ ਜਿਹੜੀ ਇਹਦੀ ਕਟਾਈ ਹੋਊਗੀ। ਇੰਨੇ ਵਧੀਆ ਰੋਡ ਤੋਂ ਨੈਟ ਨੇ ਦੇਖੋ ਕਿੱਥੋਂ ਦੀ ਵੜਿਆ, ਇਹ ਵਿਚਕਾਰ ਦੀ ਜਾਂਦੀ ਹੈ ਕੋਈ ਸੜਕ। ਤੇ ਇਹ ਆਪਾਂ ਤੇ ਮਤਲਬ ਭੀੜ ਦਾ ਇੱਥੋਂ ਪਤਾ ਲੱਗਦਾ ਹੈ ਵੀ ਇਹ ਲਾਈਨ ਉਹ ਉੱਥੇ ਨਾ ਸ਼ਾਇਦ ਨਾ ਦਿਖੇ, ਦੂਰ ਤੋਂ ਆ ਰਹੀ ਹੈ। ਘੱਟੋ ਘੱਟ ਇੱਥੋਂ ਵੀ ਕਿਲੋਮੀਟਰ ਹੋਊਗਾ ਤੇ ਕਿਲੋ ਡੇਢ ਕਿਲੋਮੀਟਰ ਇੱਧਰ ਹੋਊਗਾ। ਤੇ ਲਾ ਲਓ ਤੁਸੀਂ ਲੱਖਾਂ ਦੇ ਹਿਸਾਬ ਤੋਂ ਇੱਥੇ ਆ ਕੇ ਮੱਥਾ ਟੇਕਣਾ ਦੁਨੀਆ ਨੇ। ਸਮਾਨ ਪੈਕ ਕਰ ਲਿਆ ਜੀ ਆਪਾਂ, ਤੇ ਸਾਹਮਣੇ ਰੂਮ ਦਾ ਹਾਲ ਦੇਖ ਲਓ ਤੁਸੀਂ ਇੱਕ ਵਾਰੀ। ਬੈਗ ਹੋ ਗਏ ਆਪਣੇ ਤੇ ਸਮਾਨ ਪੈਕ ਹੈ, ਪਰ ਸਮਾਂ ਅੱਜ ਵੀ ਲੇਟ ਹੋ ਗਏ। ਲੇਟ ਹੋਣ ਦਾ ਕਾਰਨ ਇਹ ਵੀ ਇੱਥੇ ਨੈੱਟ ਨਹੀਂ ਸੀ, ਤੇ ਵੀਡੀਓ ਨਾ ਰਾਤ ਵੀ ਲਾ ਲਓ ਤੁਸੀਂ ਐਡਿਟ ਕੀਤੀ ਤਾਂ ਲੇਟ ਹੋਈ ਹੈ। ਬਾਕੀ ਹੁਣ ਅਪਲੋਡ ਕਰਤੀ, ਜਾਂਦੇ ਹੋਏ ਆਪਣੇ ਆਪ ਪੈ ਜਾਊਗੀ। ਫਿਲਹਾਲ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਘੁੰਮ ਰਹੇ ਹਾਂ ਰਾਜਸਥਾਨ, ਤੇ ਦਿਨ ਹੈ ਅੱਜ ਆਪਣਾ ਤੀਜਾ, ਤਰੀਕ ਹੋ ਗਈ ਅੱਜ ਇਕੱਤੀ, ਤੇ ਅੱਜ ਜਾਵਾਂਗੇ ਆਪਾਂ ਪੁਸ਼ਕਰ ਨੂੰ। ਇਹ ਤੋਂ ਤਿੰਨ ਕੁ ਘੰਟੇ ਦੀ ਵਾਟ ਹੈ ਤੇ ਆਪਾਂ ਟਾਈਮ ਨਾਲ ਲਾ ਲਓ ਪਾਰ ਕਰ ਜਾਂਗੇ। ਤੇ ਤੁਸੀਂ ਕੱਲ੍ਹ ਵਾਲੇ ਵੀ ਆਪਣਾ ਬਲੌਗ 'ਚ ਦੇਖਿਆ ਹੀ ਹੈ, ਆਪਾਂ ਅੱਜ ਲਾ ਲਓ ਸੌਰੀ ਕੱਲ੍ਹ ਆਪਾਂ ਸਾਲਾਸਰ ਤੋਂ ਬਾਅਦ ਬਾਲਾਜੀ ਤੋਂ ਹੁੰਦੇ ਹੋਏ ਖਾਟੂ ਸ਼ਾਮ ਆ ਗਏ ਸੀ। ਤੇ ਅੱਜ ਆਪਾਂ ਨਾ ਪੁਸ਼ਕਰ ਪਹੁੰਚ ਜਾਂਗੇ ਟਾਈਮ ਨਾਲ। ਤੋਂ ਪਹਿਲਾਂ ਆਪਾਂ ਇੱਕ ਫੋਆ ਮੰਗਾਇਆ, ਕਿਉਂਕਿ ਕੱਲ੍ਹ ਹੀ ਫੋਆ ਖਾਈ ਸੀ, ਥੋੜ੍ਹਾ ਜਿਹਾ ਨਾ ਇੱਕ ਤਾਂ ਹਲਕਾ ਹੁੰਦਾ ਖਾਣ 'ਚ, ਤੇ ਦੂਜਾ ਥੋੜ੍ਹਾ ਜਿਹਾ ਮਸਾਲੇ ਮਸੂਲੇ ਘੱਟ ਹੁੰਦੇ, ਉਹਦੇ ਕਰਕੇ ਥੋੜ੍ਹਾ ਜਿਹਾ ਸਫ਼ਰ 'ਚ ਠੀਕ ਰਹੂਗਾ ਕੰਮ। ਬਾਕੀ ਇਹ ਆਪਣੇ ਹੋਟਲ ਦਾ ਪਾਰਕਿੰਗ ਹੈ ਸਾਹਮਣੇ ਤੁਹਾਡੇ, ਤੇ ਉਧਰ ਆਪਣਾ ਮੋਟਰਸਾਈਕਲ ਆਪਾਂ ਗਰਮ ਹੋਣ ਨੂੰ ਲਾਤਾ ਹੁਣ। ਚੱਲ ਪਏ ਆ ਜੀ ਆਪਾਂ ਖਾਟੂ ਸ਼ਾਮ ਤੋਂ, ਤੇ ਅੱਜ ਪਹੁੰਚਣਾ ਆਪਾਂ ਪੁਸ਼ਕਰ। ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈ ਲਈਏ ਇੱਕ ਵਾਰੀ, ਸਤਿਨਾਮ ਸ਼੍ਰੀ ਵਾਹਿਗੁਰੂ, ਕਿਰਪਾ ਕਰਿਓ ਤੇ ਅੱਜ ਦੀ ਯਾਤਰਾ ਜਿਹੜੀ ਉਹ ਵਧੀਆ ਤਰੀਕੇ ਦੇ ਨਾਲ ਹੋ ਜੇ। ਵਾਹਿਗੁਰੂ ਜੈ ਪਾਤਸ਼ਾਹ।
ਜਿਹੜੀ ਨਾ ਤੁਸੀਂ ਸਾਰੀ ਭੀੜ ਦੇਖ ਰਹੇ ਹੋ, ਇਹ ਖਾਟੂ ਸ਼ਾਮ ਜੀ ਦਾ ਜਨਮ ਦਿਨ ਹੈ ਕੱਲ੍ਹ ਇੱਕ ਤਰੀਕ ਨੂੰ, ਉਹਦੇ ਕਰਕੇ ਹੈ ਜਿਹੜਾ ਬਾਜ਼ਾਰ। ਵੈਸੇ ਤਾਂ ਭੀੜ ਇੱਥੇ ਰਹਿੰਦੀ ਹੈ, ਪਰ ਅੱਜ ਦੇ ਕੱਲ੍ਹ ਇਹ ਜ਼ਿਆਦਾ ਹੋਊਗੀ, ਕਿਉਂਕਿ ਕੱਲ੍ਹ ਆਪਾਂ ਪੁੱਛਿਆ ਵੀ ਸੀ ਇੱਕ ਨੂੰ, ਉਹ ਕਹਿੰਦੇ ਪਿਛਲੇ ਸਾਲ ਸਾਨੂੰ ਚੌਦਾਂ ਘੰਟੇ ਲੱਗੇ ਸੀ ਮੱਥਾ ਟੇਕਣ ਨੂੰ। ਜਾਂਦੇ ਹੋਏ ਆਪਾਂ ਖੜ੍ਹਿਆ ਇਹ ਲਾਈਨ ਕਰਕੇ ਦੇਖਣ ਕਰਕੇ, ਕਿਉਂਕਿ ਆਪਾਂ ਇੱਧਰੋਂ ਆਏ ਹਾਂ, ਕਿਲੋ ਡੇਢ ਕਿਲੋਮੀਟਰ ਦੇ ਕਰੀਬ ਆ ਗਏ ਆਪਾਂ। ਤੇ ਮਤਲਬ ਭੀੜ ਦਾ ਇੱਥੋਂ ਪਤਾ ਲੱਗਦਾ ਵੀ ਇਹ ਲਾਈਨ ਉਹ ਉੱਥੇ ਨਾ ਸ਼ਾਇਦ ਨਾ ਦਿਖੇ, ਦੂਰ ਤੋਂ ਆ ਰਹੀ ਹੈ। ਘੱਟੋ ਘੱਟ ਇੱਥੋਂ ਵੀ ਕਿਲੋਮੀਟਰ ਹੋਊਗਾ ਤੇ ਕਿਲੋ ਡੇਢ ਕਿਲੋਮੀਟਰ ਇੱਧਰ ਹੋਊਗਾ। ਤੇ ਲਾ ਲਓ ਤੁਸੀਂ ਲੱਖਾਂ ਦੇ ਹਿਸਾਬ ਤੋਂ ਇੱਥੇ ਆ ਕੇ ਮੱਥਾ ਟੇਕਣਾ ਦੁਨੀਆ ਨੇ। ਇੱਧਰ ਬਹੁਤ ਹੀ ਇੱਥੇ ਨਿਆਰਾ ਲਿਖਿਆ ਹੋਇਆ ਨਾ, ਜਿਹੜਾ ਨਾਰਾ ਕੀ ਲਿਖਿਆ ਹੋਇਆ ਇਹਦੇ ਮਤਲਬ ਰਾਜਸਥਾਨ ਦੇ ਵਿੱਚ। ਆਪਾਂ ਵੀ ਤੇਲ ਪਵਾ ਲਈਏ ਇੱਕ ਵਾਰੀ। ਇਹਨਾਂ ਰਾਜਸਥਾਨ ਵਾਲਿਆਂ ਦੀ ਨਾ ਹੈਰੋਂ ਦਾ ਡਿਜ਼ਾਈਨ ਦੇਖੋ ਕਿੱਦਾਂ ਦਾ, ਜਦੋਂ ਪਲਟਾ ਜਾ ਨਾ ਇੱਕ ਸਾਈਡ ਨੂੰ ਚੱਲਦੀ ਹੈ। ਆਹ ਦੇਖੋ, ਇੰਨੇ ਵਧੀਆ ਰੋਡ ਤੋਂ ਨੈਟ ਨੇ ਦੇਖੋ ਕਿੱਥੋਂ ਦੀ ਵੜਿਆ। ਇਹ ਵਿਚਕਾਰ ਦੀ ਜਾਂਦੀ ਹੈ ਕੋਈ ਸੜਕ, ਤੇ ਹੁਣ ਇਹ ਨਹੀਂ ਪਤਾ ਕਿੰਨਾ ਕੁ ਰਸਤਾ ਹੈ, ਸਾਰਾ ਟੁੱਟਿਆ ਹੋਇਆ ਰਸਤਾ। ਆਹ ਦੇਖ ਲਓ ਜੀ ਤੁਸੀਂ ਨੈੱਟ ਦਾ ਕੰਮ, ਪਤੰਦਰ ਨੇ ਪਿੰਡ ਦੇ ਵਿੱਚ ਹੀ ਕਰਤਾ। ਹੁਣ ਇਹ ਨਹੀਂ ਪਤਾ ਵੀ, ਓਏ ਹੋਏ ਅੱਗੇ ਗੱਡੀ ਖੜੀ ਹੈ। ਰਾਜਸਥਾਨ ਦੇ ਪਿੰਡ ਘੁਮਾ ਦੇ ਨੈੱਟ ਨੇ ਤਾਂ, ਨਹੀਂ ਆਪਾਂ ਬਾਹਰ ਸੜਕ ਤੋਂ ਹੀ ਲੰਘ ਜਾਣਾ ਸੀ। ਹੁਣ ਵੀ ਇਹ ਨਹੀਂ ਪਤਾ ਵੀ ਅੱਗੇ ਨਿਕਲ ਜੂ, ਕਿਉਂਕਿ ਪਹਿਲਾਂ ਪਿੱਛੇ ਨਾ ਗੱਡੀ ਖੜੀ ਸੀ। ਗਲੀਆਂ ਦਾ ਹੀ ਜੱਬ ਹੁੰਦਾ, ਪਰ ਆ ਗਏ ਬਾਹਰ ਵੈਸੇ ਤਕਰੀਬਨ ਤਾਂ। ਇਹ ਆ ਕੇ ਖੜੇ ਆ ਜੀ ਆਪਾਂ, ਕਿਸਾਨ ਆਪਣੇ ਨਾਲ, ਤੇ ਇਹ ਜੌਂ ਦੀ ਖੇਤੀ ਹੋ ਰਹੀ ਹੈ। ਜਿੱਦਾਂ ਲਾ ਲਓ ਤੁਸੀਂ ਆਪਣੇ ਕਣਕ ਹੈ, ਸੇਮ ਹੈ ਬਸ ਪ੍ਰੋਸੈਸ ਹੋਈ ਹੈ। ਕਹਿੰਦੇ ਵੀ ਹੋਲੀ ਨੂੰ ਹੈ ਜਿਹੜੀ ਇਹਦੀ ਕਟਾਈ ਹੋਊਗੀ, ਤੇ ਇੱਧਰ ਉਹ ਉੱਧਰ ਵਾਹੀ ਕਰ ਰਹੇ ਨੇ। ਬਾਕੀ ਪਾਣੀ ਦਾ ਪ੍ਰਬੰਧ ਹੈ ਇਹਨਾਂ ਕੋਲ, ਆਪਾਂ ਪਿੱਛੇ ਵੀ ਦੇਖਿਆ ਸਾਰਿਆਂ ਕੋਲੇ, ਜਿੰਨੇ ਕੁ ਇਹਨਾਂ ਨਾਲ ਲਾ ਲਓ ਆਹ ਪਏ ਨੇ ਪਿੱਛੇ ਪੈਪ, ਤੇ ਉੱਧਰ ਮੋਟਰ ਹੈ ਇਹਨਾਂ ਦੀ। ਤੇ ਮੇਸਵਾਸ ਨਾ, ਮੇਸਵਾਸ ਪਿੰਡ ਹੈ ਇਹ। ਠੀਕ ਹੈ, ਬਾਕੀ ਖੇਤੀ ਦਾ ਤਾਂ ਜਿੱਥੇ ਵੀ ਲਾ ਲਓ ਪਾਣੀ ਦਾ ਪ੍ਰਬੰਧ ਬਣਦਾ, ਮੈਂ ਪਹਿਲਾਂ ਹੀ ਵੀਡੀਓ 'ਚ ਕਿਹਾ, ਉੱਥੇ ਖੇਤੀ ਆਟੋਮੈਟਿਕ ਹੈ ਜਿਹੜੀ ਉਹ ਵੱਧ ਹੋਣ ਲੱਗ ਜਾਂਦੀ ਹੈ। इससे अलावा और भी फसल होती है यहाँ पे? अब अब बुआई हो रही है जो
जो गाँव होता है।
ਜੌਂ ਹੀ ਹੋਊਗਾ।
गाँव जो।
ਤੇ ਕਹਿੰਦੇ ਭਾਈ ਕਣਕ ਵੀ ਹੋ ਜਾਂਦੀ ਹੈ ਇੱਥੇ, ਥੋੜ੍ਹਾ ਜਿਹਾ ਗੇਹੂੰ ਕਰੀਂਗੇ, ਮੈਨੂੰ ਸਮਝ ਨਹੀਂ ਆਈ। ਤੇ ਜੌਂ ਤੇ ਬਾਜਰਾ, ਇਹ ਤਿੰਨ ਚੀਜ਼ਾਂ ਲਾ ਲਓ ਇੱਥੇ ਹੁੰਦੀਆਂ ਨੇ ਤਕਰੀਬਨ ਇਸ ਆਪਣਾ ਰੁੱਤ 'ਚ। ਬਾਕੀ ਉਹ ਬਾਈ ਬਾਈ ਜਾਂਦਾ ਚੋਬਰ ਖੇਤ ਸਾਹਮਣੇ।
ਜਿਹੜਾ ਆਪਾਂ ਘੁੰਮਣ ਵਾਸਤੇ ਆਏ ਨਾ ਕਿਸ਼ਨਗੜ੍ਹ ਤੇ ਸਨੋ ਯਾਰਡ ਬਣਿਆ ਹੋਇਆ, ਉਹਦੀ ਜਿਹੜੀ ਲਾ ਲਓ ਤੁਸੀਂ ਉਹਦਾ ਇੱਕ ਪਾਸ ਬਣਦਾ ਘੁੰਮਣ ਦਾ, ਉਹ ਅੰਦਰ ਬਣੂਗਾ, ਇੱਧਰ ਬਣਦਾ ਨਾ ਸਾਹਮਣੇ, ਸਾਹਮਣੇ ਬਣੂਗਾ। ਪਰਮਿਸ਼ਨ ਲਿਆ ਜੀ ਆਪਾਂ ਯਾਰਡ ਦੀ। जे यहाँ पे इतना मार्बल का मार्बल निकलता है यहाँ से?
हाँ, फैक्ट्री है तो ये मार्बल की।
कहाँ पे है? वैसे ही फैक्ट्री है कि निकलता भी है यहाँ से?
नहीं नहीं, फैक्ट्री में से आता है मार्बल, मतलब ये कटाई होती है ना इनकी, तब वो फांडू आता है, वो यहाँ पे लग खाली होता है
ओके ओके।
ऐसा।
ਉਹ ਪੁੱਛ ਲਿਆ ਆਪਾਂ, ਕਹਿੰਦੇ ਵੀ ਮਾਰਬਲ ਨਹੀਂ ਇੱਥੋਂ ਨਿਕਲਦਾ। ਮਾਰਬਲ ਦੇ ਵੱਡੇ ਵੱਡੇ ਪੱਥਰ ਆਉਂਦੇ ਤੇ ਕਟਾਈ ਹੁੰਦੀ ਆ, ਮਤਲਬ ਲਾ ਲਓ ਸਫਾਈ ਹੋ ਕੇ ਫੇਰ ਲਾ ਲਓ ਅੱਗੇ ਜਾਂਦਾ ਹੈ। ਫਿਲਹਾਲ ਗਰਮੀ ਤੋਂ ਜ਼ਿਆਦਾ ਬੇਹਾਲ ਹੋ ਗਈ ਸੀ ਤੇ ਉਧਰ ਅੱਖਾਂ 'ਚ ਰੇਤਾ ਪੈ ਗਿਆ ਸੀ ਜ਼ਿਆਦਾ। ਪਰੇਸ਼ਾਨ ਹੋਣ ਕਰਕੇ ਆਪਾਂ ਅੱਜੇ ਲਾ ਲਓ ਤੁਸੀਂ ਸਵੇਰੇ ਜਿਹੜਾ ਫਲਾਈਟ ਆ ਉਹ ਚੜ੍ਹ ਕੇ ਰਾਜਸਥਾਨ ਤੋਂ ਲੇਹ ਲੱਦਾਖ ਆ ਗਏ। ਆਹ ਨਾਲ ਵੀ ਬਾਈ ਇੰਨੀ ਫਲਾਈਟਾਂ ਉਤਰੀਆਂ ਨੇ ਇੱਥੇ। ਇਹ ਹੈ ਜੀ ਇੱਥੇ ਦਾ ਮਤਲਬ ਰਾਜਸਥਾਨ ਦਾ ਡੰਪਿੰਗ ਏਰੀਆ, ਜਿਹੜਾ ਬਿਲਕੁਲ ਬਰਫ਼ ਦੀ ਤਰ੍ਹਾਂ ਲੱਗਦਾ ਹੈ। ਤੇ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਾਂਗੇ। ਹੁਣ ਇਹ ਦੋ ਮਿੰਟ ਪਹਿਲਾਂ ਥੱਲੇ ਚਲੇ ਜਾਈਏ ਇੱਕ ਵਾਰੀ ਵੀ ਇਹ ਕਾਹ ਤੋਂ ਬਣਿਆ ਹੋਇਆ ਹਨਾ, ਤੇ ਰਸਤਾ ਦੇਖ ਲੈਂਦੇ ਇੱਕ ਵਾਰੀ ਥੱਲੇ ਜਾਣ ਦਾ। ਤੇ ਦੂਜੀ ਗੱਲ, ਅੱਖਾਂ 'ਚ ਨਾ ਜਿੱਦਾਂ ਬਰਫ਼ ਜਦੋਂ ਆਪਾਂ ਚਾਹੁੰਦੇ ਆ ਬਰਫ਼ ਚੁੱਭਦੇ ਚੁੱਭ, ਸੇਮ ਇਹ ਵੀ ਇੱਦਾਂ ਹੀ ਰਿਹਾ। ਆਹ ਦੇਖੋ ਉਹ ਸਾਹਮਣੇ ਝੀਲ ਬਣੀ ਹੋਈ ਹੈ, ਝੀਲ ਦੇ ਕੋਲੇ ਚੱਲਦੇ ਆ ਬਰਫ਼ ਦੇ ਨੇੜੇ। ਪਾਣੀ ਦੇਖੋ ਕਿੰਨਾ ਸਾਫ਼ ਹੈ ਇੱਧਰ, ਤੇ ਪਾਣੀ ਲਾ ਲਓ ਝੀਲ ਦਾ ਪਾਣੀ ਬਰਫ਼ ਦਾ। ਇਹ ਖਾਸੀ ਕੋਈ ਝੀਲ ਨਹੀਂ, ਕੋਈ ਬਰਫ਼ ਨਹੀਂ, ਚਲੋ ਪਤਾ ਸਾਰਿਆਂ ਨੂੰ ਹੈ ਨਾ, ਪਰ ਡੰਪਿੰਗ ਯਾਰਡ ਇੱਥੇ ਨਾ ਬਹੁਤ ਸਾਰੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਮਾਰਬਲ ਦੀਆਂ, ਤੇ ਜਦੋਂ ਉਹਦੀ ਕਟਾਈ ਕਰਦੇ ਨਾ ਉਹਦਾ ਪਾਊਡਰ ਨਿਕਲਦਾ ਜਿਹੜਾ ਚਿੱਟਾ ਪਾਊਡਰ ਹੁੰਦਾ, ਉਹਦੀ ਵੇਸਟਿੰਗ ਕਹਿ ਲਓ ਤੁਸੀਂ। ਤੇ ਉਹ ਲਿਆਣ ਕੇ ਸੂਰਜ ਇੱਥੇ ਗੇਰੀ ਗਏ, ਜਿਹੜੇ ਇੱਥੇ ਕੰਪਨੀ ਵਾਲੇ ਆ ਨਾ, ਉਹਨਾਂ ਨੇ ਉਹਨਾਂ ਨੇ ਜਗ੍ਹਾ ਲਾ ਲਓ ਮੁੱਲ ਲਈ ਆ, ਉਹਨਾਂ ਦੀ ਆਪਣੀ ਆ ਰੱਬ ਜਾਣੇ। ਤੇ ਗੇਰੀ ਗਏ ਜਿੱਦਾਂ ਦਾ ਇੱਥੇ ਮੀਂਹ ਪੀ ਗਿਆ ਥੱਲੇ ਦੱਬੀ ਗਿਆ, ਤੇ ਇਹਦੇ 'ਚ ਨਿਖਾਰ ਆਈ ਗਿਆ ਬਾਅਦ 'ਚ। ਫਿਰ ਲਾ ਲਓ ਵੀ ਕੋਈ ਨੂੰ ਕੀ ਕਹਿੰਦੇ ਆਪਣਾ ਰਾਜਸਥਾਨ ਦਾ ਲੇਹ ਲੱਦਾਖ ਕਹਿ ਦਿੰਦਾ ਕੋਈ, ਕੋਈ ਬਰਫੇ ਵਾਲਾ ਕਹਿੰਦਾ, ਪਰ ਅਸਲ 'ਚ ਡੰਪਿੰਗ ਯਾਰਡ। ਤੇ ਡੰਪਿੰਗ ਦਾ ਤੁਹਾਨੂੰ ਪਤਾ ਹੈ ਨਾ ਵੀ ਕਿਸੇ ਦਾ ਵੇਸਟਿੰਗ ਪਾਰਟ ਹੁੰਦਾ ਜਿਹੜਾ ਯਾਰਡ ਜਿੱਥੇ ਗਿਰਿਆ ਹੁੰਦਾ, ਤੇ ਇਹ ਆ ਉਹ ਚੀਜ਼। ਪਰ ਇਹਨੇ ਦੁਨੀਆ ਇੰਨੀ ਕੁ ਪਾਗਲ ਕਰਤੀ। ਉਹ ਦੇਖੋ ਸਾਹਮਣੇ ਸੀ, ਇਹ ਦੇਖੋ, ਤੇ ਉਹਦਾ ਸਾਹਮਣੇ ਨਾ ਪਤੰਦਰ ਬਰਗਰਾਂ ਦੀਆਂ ਤੇ ਹੋਰ ਲਾ ਲਓ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ, ਸਾਹਮਣੇ ਲਿਖਿਆ ਹੋਇਆ ਪਾਸਤਾ ਹੱਟ। ਤੇ ਹੁਣ ਤਾਂ ਲਾ ਲਓ ਜਿਹੜੇ ਨਾ ਇੱਥੇ ਇਹਦੇ ਆਪਣਾ ਐਸੋਸੀਏਸ਼ਨ ਬਣੀ ਹੋਈ ਹੈ, ਜਿਹੜੇ ਮਾਰਬਲ ਵਾਲੇ ਨੇ, ਉਹਨਾਂ ਨੇ ਪਰਚੀ ਵੀ ਰੱਖੀ ਹੋਈ ਹੈ। ਪਰ ਚਲੋ ਆਪਾਂ ਇਕੱਲੇ ਸੀ, ਆਪਣੇ ਕੋਲ ਮੋਟਰਸਾਈਕਲ, ਉਹਨਾਂ ਨੇ ਆਪਾਂ ਨੂੰ ਫ੍ਰੀ ਕਰਤਾ। ਪਤਾ ਨਹੀਂ ਵੀਡੀਓ ਕਰ, ਪਰ ਆਪਾਂ ਨੂੰ ਇੱਕ ਪਿੱਛੇ ਬਾਈ ਮਿਲਿਆ ਸੀ, ਉਹ ਕਹਿੰਦਾ ਵੀ ਮੇਰੀ ਗੱਡੀ ਦਾ ਛੇ ਸੌ ਰੁਪਈਆ ਭਰਾਇਆ ਇੱਥੇ ਦੇਖਣ ਦਾ। ਕੀ ਦੇਖਣ ਦਾ? ਵੇਸਟਿੰਗ। ਆਪਣੇ ਲਾ ਲਓ ਤੁਸੀਂ ਵੀ ਰੂੜੀ ਲਾਤੀ, ਇਹ ਲਾ ਲਓ ਤੁਸੀਂ ਬਸ। ਫਰਕ ਕੀ ਆ ਵੀ ਆਪਣੇ ਰੂੜੀ ਕਾਮਯਾਬ ਨਹੀਂ ਹੋਈ ਇਹਨਾਂ ਦਾ, ਕਿਉਂਕਿ ਇਹ ਵਪਾਰੀ ਬੰਦੇ ਨੇ ਤੇ ਵਪਾਰੀਆਂ ਦਾ ਭਾਈ ਗਿਰਿਆ ਹੋਇਆ ਕੂੜਾ ਕਰਕਟ ਲਾ ਲਓ ਜਾਂ ਕੁਛ ਲਾ ਲਓ, ਉਹ ਵੀ ਕਾਮਯਾਬ ਹੋ ਗਿਆ। ਬਾਕੀ ਚਾਰ ਚੰਦ ਇਸ ਚੀਜ਼ ਨੇ ਲਾਤੇ। ਇਹ ਹਰੇਕ ਜਗ੍ਹਾ ਮਿਲੂਗਾ ਤੁਹਾਨੂੰ ਪਿਚਕਾਰੀ ਮਾਰੀ ਹੋਈ। ਇਹ ਸਾਹਮਣੇ ਝੀਲ ਬਣੀ ਹੋਈ ਹੈ ਤੇ ਉਹ ਲਾ ਲਓ ਤੁਸੀਂ ਪਹਾੜ ਬਣੇ ਹੋਏ ਆ ਡੰਪਿੰਗ ਯਾਰਡ 'ਚ, ਕਿਉਂਕਿ ਮੀਂਹ ਪੈ ਪੈ ਕੇ ਥੱਲੇ ਦੱਬੀ ਜਾਂਦੀ ਜਿਹੜੀ ਮਿੱਟੀ ਉੱਪਰ ਉਹ ਇਹ ਗਿਰੀ ਜਾਂਦਾ ਹੈ। ਜਿਹੜਾ ਲਾ ਲਓ ਤੁਸੀਂ ਵੀ ਪੱਥਰ ਦਾ ਜਿਹੜਾ ਮਾਰਬਲ ਦਾ ਜਿਹੜਾ ਇਹ ਪੇਸਟਿੰਗ ਆਉਂਦੀ ਹੈ ਬਚ ਕੇ। ਬਾਕੀ ਫੋਟੋਆਂ ਫਾਟੋਆਂ ਖਿਚਾਉਣ ਵਾਲੇ ਚੋਬਰ ਕੰਮ ਖਾਸਾ ਖਿੱਚੀ ਜਾਂਦੇ ਨੇ, ਆਪਾਂ ਇਕੱਲੇ ਤੇ ਫੋਟੋ ਦਾ ਆਪਾਂ ਨੂੰ ਹੋ ਜਾਂਦਾ ਮੁਸ਼ਕਲ ਖਿਚਾਉਣਾ। ਹੁਣ ਅਜਿਹੀ ਗੱਲ ਨਹੀਂ, ਅਜਿਹੀ ਗੱਲ ਨਹੀਂ, ਲੱਗਦਾ ਦੇਖਣ 'ਚ ਸੋਹਣਾ ਤੇ ਬਰਫ਼ ਦੇ ਵਾਂਗੂ ਹੀ ਲੱਗਦਾ। ਤੇ ਮੇਨ ਚੀਜ਼ ਜਿੱਦਾਂ ਨਾ ਬਰਫ਼ 'ਚ ਲਾ ਲਓ ਤੁਸੀਂ ਅੱਖਾਂ ਨਹੀਂ ਖੁੱਲ੍ਹਦੀਆਂ, ਅੱਖਾਂ ਇੱਥੇ ਵੀ ਨਹੀਂ ਖੁੱਲ੍ਹਦੀਆਂ ਬਿਨਾਂ ਐਨਕਾਂ ਤੋਂ। ਵੈਸੇ ਵਿਊ ਜ਼ਿਆਦਾ ਵਧੀਆ ਹੁਣ ਇੱਧਰ ਦੀ ਆ, ਕਿਉਂਕਿ ਇੱਧਰ ਬੱਦਲ ਹੋਇਆ ਵਾ ਥੋੜ੍ਹਾ ਜਿਹਾ ਤੇ ਨਾਲ ਉਹ ਪਹਾੜੀਆਂ ਦਿਖ ਰਹੀਆਂ ਨੇ। ਇੱਦਾਂ ਲਾ ਲਓ ਸਮਾਨ ਆਈ ਜਾਂਦਾ ਇੱਥੇ ਮਾਰਬਲ ਦਾ, ਤੇ ਪੱਟ ਪੱਟ ਕੇ ਜੇਸੀਬੀ ਚੱਲੀ ਹੋਈ ਹੈ, ਪੱਟ ਪੱਟ ਕੇ ਇਹਨੂੰ ਉੱਪਰ ਕਰੀ ਜਾਂਦੇ ਆ ਸੈਟਿੰਗ, ਉੱਪਰੋਂ ਮੀਂਹ ਪਈ ਜਾਂਦਾ ਤੇ ਥੱਲੇ ਦਬੀ ਜਾਂਦਾ। ਪਰ ਹੁਣ ਕਮਾਨ ਦਾ ਪ੍ਰਬੰਧ ਕਰ ਲਿਆ। ਘੱਟੋ ਘੱਟ ਵੀ ਬਹੁਤਾ ਨਹੀਂ ਤਾਂ ਤਿੰਨ ਤੋਂ ਚਾਰ ਹਜ਼ਾਰ ਬੰਦੇ ਲਾ ਲਓ ਤੁਸੀਂ ਇਸ ਟਾਈਮ ਇੱਥੇ ਡੰਪਿੰਗ ਯਾਰਡ 'ਚ ਪਹੁੰਚੇ ਹੋਏ ਨੇ, ਤੇ ਆਪਾਂ ਵੀ ਉਹਨਾਂ ਦੇ ਪਿੱਛੇ ਆ ਜਿਹੜੇ ਵੇਸਟਿੰਗ ਦੇਖਣ ਆਏ ਨੇ। ਪਰ ਇਹ ਆ ਵੀ ਚਲੋ ਅਲੱਗ ਸੋਹਣਾ ਰਿਹਾ ਦੇਖਣ 'ਚ। ਹੁਣ ਚੱਲਦੇ ਆ ਇੱਥੋਂ, ਥੋੜ੍ਹਾ ਬਹੁਤਾ ਖਾ ਪੀ ਲੈਂਦੇ ਆ, ਉਹ ਤੋਂ ਬਾਅਦ ਚੱਲਦੇ ਆ ਪੁਸ਼ਕਰ, ਕਿਉਂਕਿ ਹਲੇ ਪੁਸ਼ਕਰ ਆਪਾਂ ਨਾ ਜਾਣਾ ਰਹਿ ਰਿਹਾ ਉੱਥੇ। ਉਹ ਤੋਂ ਬਾਅਦ ਦੇ ਅੱਗੇ ਦੀ ਲਾ ਲਓ ਆਪਾਂ ਜਿਹੜੀ ਜਰਨੀ ਲਾ ਲਓ ਆਪਾਂ ਨਾ, ਉਹ ਸਾਰੇ ਲਾ ਲਓ ਰਾਜਸਥਾਨ ਦੀ ਆਪਾਂ ਪੁਸ਼ਕਰ ਤੋਂ ਬਾਅਦ ਤੋਂ ਅੱਗੇ ਦੀ ਸ਼ੁਰੂ ਕਰ ਦਾਂਗੇ ਫਿਰ ਦੁਬਾਰਾ ਤੋਂ। ਪੁਸ਼ਕਰ ਆਪਣੇ ਲੱਗਣਗੇ ਦੋ ਤੋਂ ਤਿੰਨ ਦਿਨ, ਉਹ ਜ਼ਰੂਰੀ ਵੀ ਨੇ ਉੱਥੇ, ਕਿਉਂਕਿ ਆਪਾਂ ਮੇਨ ਹੈ ਨਾ ਜਿਹੜਾ ਬਾਲਾ ਜੀ ਦੇ ਰਸਤੇ ਦੇ ਆਏ ਹਾਂ ਆਪਾਂ, ਲਾ ਲਓ ਸਾਲਾਸਰ ਨੂੰ ਨਿਕਲ ਆਏ ਹਾਂ, ਉਹਦਾ ਆਉਣ ਦਾ ਜਿਹੜਾ ਮੇਨ ਕਾਰਨ ਹੈ ਉਹ ਪੁਸ਼ਕਰ ਹੈ। ਕਿਉਂਕਿ ਆਪਾਂ ਜੇ ਆਉਂਦੇ ਹਨੂਮਾਨਗੜ੍ਹ ਜ਼ਿਲ੍ਹੇ ਤੋਂ ਵੜਦੇ, ਵੈਸੇ ਮੈਂ ਵੜਨਾ ਉੱਧਰ ਹੀ ਸੀ, ਤੇ ਫਿਰ ਪੁਸ਼ਕਰ ਦਾ ਮੇਲਾ ਰਹਿ ਜਾਂਦਾ ਆਪਣਾ। ਬਾਕੀ ਇੱਦਾਂ ਦੇ ਹਾਲਾਤ ਨੇ ਜੀ ਯਾਰਡ ਦੇ ਇੱਥੇ। ਤੇ ਕਿਸ਼ਨਗੜ੍ਹ 'ਚ ਪੈਂਦਾ ਸ਼ਹਿਰ 'ਚ, ਕਿਤੇ ਵੀ ਆ ਕੇ ਤੁਸੀਂ ਪੁੱਛ ਸਕਦੇ ਹੋ, ਨੈੱਟ 'ਤੇ ਤੁਸੀਂ ਲਾ ਸਕਦੇ ਹੋ ਡੰਪਿੰਗ ਯਾਰਡ। ਡੰਪਿੰਗ ਯਾਰਡ ਲਾ ਕੇ ਲਾ ਲਓ ਤੁਸੀਂ ਈਜ਼ੀਲੀ ਆ ਸਕਦੇ ਹੋ, ਪਰ ਉਹ ਤੋਂ ਪਹਿਲਾਂ ਪਰਚੀ ਕਟਾਉਣੀ ਪੈਂਦੀ ਹੈ ਇੱਕ। ਮੈਨੂੰ ਤਾਂ ਫ੍ਰੀ ਮਿਲੀ ਹੈ, ਰੱਬ ਜਾਣੇ ਮੋਟਰਸਾਈਕਲ ਕਰਕੇ ਦਿੱਤੀ ਵੀ ਇਕੱਲਾ ਬੰਦਾ ਜਾਂ ਬਲੋਗ ਬਣਾਉਣ ਕਰਕੇ ਦੇਤੀ ਵੀ, ਇਹ ਨਹੀਂ ਪਤਾ, ਪਰ ਬਾਈ ਨੇ ਤੁਹਾਨੂੰ ਦੱਸਿਆ ਹੀ ਹੈ। ਬਾਕੀ ਕਨਫਰਮ ਵੀ ਕਰ ਲਾਂਗੇ ਵੀ ਫੀਸ ਲੱਗਦੀ ਹੈ ਇੱਥੇ ਜਾਂ ਨਹੀਂ ਲੱਗਦੀ। ਉਹ ਜ਼ਿਆਦਾ ਵਧੀਆ ਬਣਿਆ ਹੋਇਆ ਸਾਹਮਣੇ, ਜਿਹਦੇ ਤੇ ਬਾਈ ਨਾ ਉਹ ਕਰ ਰਹੇ ਨੇ, ਖੜੇ ਨੇ, ਫੋਟੋਆਂ ਖਿਚਾ ਰਹੇ ਨੇ। ਬਣਿਆ ਬਸ ਸਾਰਾ ਹੀ ਠੀਕ ਹੈ, ਬਸ ਰੂੜੀਆਂ ਆਪਣੇ ਆਪਣੇ ਵੱਲ ਦੀ ਡੰਪਿੰਗ ਯਾਰਡ। ਬਾਕੀ ਪਾਣੀ ਦਾ ਪਤਾ ਨਹੀਂ, ਸ਼ਾਇਦ ਪਤੰਦਰਾਂ ਨੇ ਸੋਹਣਾ ਲੱਗਣ ਕਰਕੇ ਜਾਂ ਫਿਰ ਵੈਸੇ ਹੀ ਛੱਡਤਾ ਹੋਵੇ ਹਨਾ, ਜਾਂ ਮੀਂਹ ਦਾ ਹੋਵੇ ਪਤਾ ਨਹੀਂ, ਕਿਉਂਕਿ ਮੀਂਹ ਵੀ ਇੱਥੇ ਪੰਜ ਪੰਜ ਚਾਰ ਦਿਨ ਹੋਏ ਮੀਂਹ ਪੈ ਕੇ ਹਟਿਆ ਹਾਲੇ। ਚਲੋ ਬਾਈ, ਆਹ ਦੇਖੋ ਪਤੰਦਰਾਂ ਨੇ ਰੂੜੀਆਂ ਤੇ ਵੀ ਕੰਮ ਚਲਾ ਲਿਆ। ਉਹ ਸਾਹਮਣੇ ਘੋੜਿਆਂ ਦਾ ਲਾ ਲਓ ਤੁਸੀਂ ਰਾਈਡਿੰਗ ਕਰਾ ਰਹੇ ਨੇ ਜਿਹੜੇ, ਤੇ ਸਾਹਮਣੇ ਜੀਪ। ਇੱਕ ਕਾਂਡ ਹੋ ਗਿਆ ਸੀ ਜੀ ਹੁਣ, ਤੇ ਉਸ ਕਰਕੇ ਨਾ ਜਿਹੜਾ ਕੈਮਰਾ ਗੋਪਰੋ ਵੀ ਮੈਂ ਜੇਬ 'ਚ ਪਾ ਕੇ ਲਿਆ ਬੈਗ 'ਚ। ਜਿੱਥੇ ਆਪਾਂ ਯਾਰਡ 'ਚ ਖੜੇ ਸੀ ਨਾ, ਉੱਥੇ ਬਾਅਦ 'ਚ ਪਤਾ ਲੱਗਿਆ ਵੀ ਉੱਥੇ ਨਾ ਪਰਚੀ ਲੱਗਦੀ ਹੈ, ਤੇ ਪਰਚੀ ਵੀ ਕੀ ਲੱਗਦੀ ਹੈ, ਜੁਰਮਾਨਾ ਹੀ ਸਮਝੋ, ਕਿਉਂਕਿ ਜਿਹੜਾ ਜੁਰਮਾਨਾ ਲੱਗ ਰਿਹਾ ਸੀ ਨਾ ਇਕਵੰਜਾ ਸੌ ਰੁਪਏ ਦਾ ਲੱਗ ਰਿਹਾ ਸੀ। ਤੇ ਪਹਿਲਾਂ ਮੈਨੂੰ ਪਤਾ ਨਹੀਂ ਸੀ, ਮੈਂ ਵੀਡੀਓ ਬਣਾਈ ਗਿਆ ਤੇ ਸਿਕਿਉਰਿਟੀ ਗਾਰਡ ਆ ਗਿਆ, ਕਹਿੰਦਾ ਭਾਈ ਇਕਵੰਜਾ ਸੌ ਰੁਪਈਆ ਦਿਓ ਜੇ ਤੁਸੀਂ ਲਾ ਲਓ ਜੇ ਵੀਡੀਓ ਬਣਾਈ ਹੈ ਜਾਂ ਨਹੀਂ ਬਣਾਈ, ਤੁਸੀਂ ਗੋਪਰੋ ਕੱਢ ਕੇ ਥੱਲੇ ਯਾਰਡ 'ਚ ਫਿਰ ਰਹੇ ਸੀ। ਚਲੋ ਮਾੜੀ ਮੋਟੀਆਂ ਮਿੰਨਤ ਦਾਰਾ ਕੀਤੀਆਂ ਉਹਨਾਂ ਨੂੰ, ਮੈਂ ਕਿਹਾ ਜੀ ਭਾਈ ਜਾਣ ਦਿਓ, ਸਾਰਾ ਰਾਜਸਥਾਨ ਦਾ ਟੂਰ ਆ ਜਿਹੜਾ ਇੱਥੇ ਹੀ ਖਰਾਬ ਹੋ ਜਾਊਗਾ। ਬੰਦੇ ਠੀਕ ਨਿਕਲੇ, ਪਤਾ ਨਹੀਂ ਕੈਮਰੇ ਤੋਂ ਵੀ ਉਹਨਾਂ ਨੂੰ ਇਹ ਵੀ ਕੈਮਰਾ ਚੱਲਦਾ ਪਿਆ ਨਾ। ਪਹਿਲਾਂ ਤਾਂ ਕਹਿੰਦਾ ਵੀ ਚੱਲ ਕੋਈ ਨਹੀਂ, ਤੁਸੀਂ ਚਾਹ ਪਾਣੀ ਦੇ ਦਿਓ ਜਿਹੜਾ ਦੇਣਾ ਸਾਨੂੰ, ਪੰਜਾਹ ਸੌ ਜੋ ਵੀ ਬਣਦਾ। ਮੈਂ ਉਹਦੇ 'ਚ ਖੁਸ਼ ਹੋ ਗਿਆ ਵੀ ਚਲੋ ਇਕਵੰਜਾ ਸੌ ਤਾਂ ਬਚੇ। ਪਰ ਬਾਅਦ 'ਚ ਜਦ ਉਹਨਾਂ ਨੇ ਨਾ ਕੈਮਰਾ ਦੇਖਿਆ, ਪਤਾ ਨਹੀਂ ਮਨ 'ਚ ਆ ਗਿਆ, ਮੇਰੇ ਨਾਲ ਗੱਲਾਂ ਕੀਤੀਆਂ, ਪਰ ਕਹਿੰਦੇ ਵੀ ਜਾਓ ਕੋਈ ਚੱਕਰ ਨਹੀਂ, ਵੀ ਜੇ ਭਾਈ ਤੁਸੀਂ ਰਾਜਸਥਾਨ ਘੁੰਮ ਰਹੇ ਹੋ ਤਾਂ ਜਾ ਸਕਦੇ ਹੋ ਬਿਨਾਂ ਪੈਸੇ ਦੇ, ਪਰ ਸ਼ਰਤ ਹੈ ਵੀ ਤੁਹਾਨੂੰ ਜਿਹੜਾ ਕੈਮਰਾ ਨਾ ਇਹ ਹੁਣੇ ਜੇਬ 'ਚ ਪਾਉਣਾ ਪੈਣਾ। ਮੈਂ ਤਾਂ ਉੱਥੋਂ ਮਿੰਟ ਲਾਇਆ, ਪਾਇਆ ਬੈਗ 'ਚ ਆਪਣਾ ਕੈਮਰਾ, ਤੇ ਰਸਤੇ ਜਾ ਕੇ ਹੁਣ ਇੱਥੇ ਕੈਮਰਾ ਹੈਲਮਟ ਤੇ ਦੁਬਾਰੇ ਸੈੱਟ ਲੱਗਿਆ ਕਰਨ। ਫਿਲਹਾਲ ਪੁਸ਼ਕਰ ਜਿਹੜਾ ਮੇਲਾ ਇੱਥੋਂ ਰਹਿ ਗਿਆ ਲਾ ਲਓ ਤੁਸੀਂ ਚੌਂਤੀ ਕਿਲੋਮੀਟਰ ਤੇ ਸੰਤਾਲੀ ਕੁ ਮਿੰਟ, ਚਾਲੀ ਪੰਤਾਲੀ ਕੁ ਮਿੰਟ ਦੱਸ ਰਿਹਾ, ਸੰਤਾਲੀ ਮਿੰਟ ਦੱਸ ਰਿਹਾ, ਚਾਲੀ ਪੰਤਾਲੀ ਮਿੰਟ ਲੱਗਣੇ ਨੇ। ਉੱਥੇ ਪਹੁੰਚ ਕੇ ਵੀਡੀਓ ਬਣਾਵਾਂਗੇ ਬਾਅਦ ਦੀ। ਬਾਕੀ ਜਿਹੜੀ ਆਪਾਂ ਥਾਂ ਤੇ ਖੜੇ ਆ ਨਾ, ਇਹ ਆ ਕਿਸ਼ਨਗੜ੍ਹ ਦਾ ਟੋਲ ਟੈਕਸ ਪਾਰ ਕਰਨ ਸਾਹਿਬ ਦਾ ਰੋਡ ਸਿੱਧਾ ਅਜਮੇਰ ਨੂੰ ਜਾ ਰਿਹਾ, ਤੇ ਉੱਥੇ ਖੜੇ ਆਪਾਂ ਹੁਣ ਫਿਲਹਾਲ ਦੀ ਘੜੀ।
ਚਲੋ ਜੀ, ਇਹਨਾਂ ਤੋਂ ਬਚ ਗਏ ਜੀ। ਥੋੜੇ ਦਿਨ ਪਹਿਲਾਂ ਹੀ ਰਾਜਵੀਰ ਜਵੰਦੇ ਨਾਲ ਜੋ ਹੋਇਆ, ਉਹਨਾਂ ਦਾ ਬੜਾ ਡਰ ਲੱਗਦਾ ਇਹਨਾਂ ਤੋਂ। ਐਂ ਲੱਗਦਾ ਜਿਵੇਂ ਮਨਾਲੀ 'ਚ ਹੋਈਏ ਜਾਂ ਲਾ ਲਓ ਸ਼ਿਮਲੇ ਵਾਲੀ ਸਾਈਡ। ਵਿਚਕਾਰ ਦੀ ਤਾਂ ਲਾ ਲਓ ਸੜਕ ਹੈ ਤੇ ਸਾਈਡਾਂ 'ਚ ਪਹਾੜ ਨੇ। ਪੁਸ਼ਕਰ ਆ ਗਏ ਜੀ ਆਪਾਂ ਤੇ ਰੂਮ ਲੈ ਲਿਆ। ਇਹ ਆਪਣਾ ਰੂਮ ਫਿਲਹਾਲ ਆਪਾਂ ਨੂੰ ਇਹੀ ਰੂਮ ਹੈ ਜਿਹੜਾ ਉਹ ਵਿਹਲਾ ਮਿਲਿਆ, ਲਾ ਲਓ ਫ੍ਰੀ ਮਿਲਿਆ, ਨਹੀਂ ਨਾ ਇੱਥੇ ਰੂਮ ਦਾ ਮੁਸ਼ਕਲ ਹੋ ਗਈ ਲੈਣੀ। ਤੇ ਉਹ ਰਿਹਾ ਸਾਹਮਣੇ ਪਹਾੜ, ਵਧੀਆ ਇੱਕ ਵਿਊਜ਼ ਤੇ ਖੇਤੀ ਨਾਲੇ ਹੁੰਦੀ ਹੋਈ। ਬਾਕੀ ਅੱਜ ਦਾ ਬਲੌਗ ਇੱਥੇ ਐਂਡ ਕਰਦੇ ਹਾਂ ਆਪਾਂ, ਹੁਣ ਅਗਲੇ ਬਲੌਗ 'ਚ ਮਿਲਦੇ ਹਾਂ।